ਉਮਰ ਸੌ ਸਾਲ ਨਹੀਂ ਕੁਛ ਹੁੰਦਾ ਇਹਨੂੰ।
ਇਹਨੂੰ ਹੋਣਾ ਹੀ ਕੁਝ ਨਹੀਂ ਬਾਈ।
ਹਾਂ, ਕੁਛ ਨਹੀਂ ਹੋਣਾ, ਠੀਕ ਹੈ।
ਹਾਂ
ਉਸ ਅੱਗੇ ਆ ਗਿਆ ਇਹ ਇਹ ਤੀਸਰਾ ਪ੍ਰੋਜੈਕਟ ਹੈ, ਲੈਂਪ ਹੈ।
ਹਾਂਜੀ
ਇਹਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਲੋਕਾਂ ਨੇ ਦੇਖੀ ਹੋਣੀ ਹੈ।
ਹਾਂ ਹਾਂਜੀ
ਆ ਸਾਰੀ ਲਾਈਨ ਦੇਖ ਰਹੇ ਹੋ ਤੇ ਤੂਤ ਲੱਗੇ ਹੋਏ ਨੇ। ਤੂਤ ਦੇ ਜਿਹੜੇ, ਹਾਂ, ਅਖੀਰ ਤੱਕ ਤੂਤ ਦਾ ਮੇਰੇ ਕੋਲੇ ਸੌ ਪਲਾਂਟ ਹੈ, ਸੌ ਪਲਾਂਟ।
ਅਖੀਰ ਤੱਕ। ਹਾਂਜੀ, ਕਿਆ ਬਾਤ, ਕਿਆ ਬਾਤ ਜੀ।
ਜਦੋਂ ਮੈਂ ਸੌ ਪਲਾਂਟ ਖੇਤ 'ਚ ਲਾਉਣ ਬਾਰੇ ਸੋਚ ਰਿਹਾ ਸੀ ਨਾ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਆਉਂਦਾ ਸੀ ਵੀ ਯਾਰ ਲੋਕ ਤਾਂ ਪਸ਼ੂ ਛੱਡੀ ਜਾਂਦੇ ਆ, ਵੀ ਟੋਕਰੇ ਸਿਰ 'ਚ ਮਾਰੂਗਾ ਇਹਨੇ, ਹੈ ਸੌ ਪਲਾਂਟ ਤੂਤ ਦਾ।
ਹਾਂਜੀ, ਹਾਂ,
ਤਾਂ ਮੈਂ ਉਹ ਪਹਿਲੇ ਦਿਨ ਤੋਂ ਹੀ ਡਿਜ਼ਾਈਨ ਸੀਗਾ ਕਿ ਮੈਂ ਤੂਤ ਤੋਂ ਬਹੁਤ ਕੁਝ ਬਣਾਉਣਾ ਹੈ, ਤੇ ਹਜੇ ਮੈਂ ਉਹਦੇ ਚੋਂ ਪੱਚੀ ਪਰਸੈਂਟ ਬਣਾ ਪਾਇਆ।
ਬਣਾ ਪਏ।
ਬਹੁਤ ਕੁਝ ਹੈ ਮੇਰੇ ਦਿਮਾਗ ਦੇ ਵਿੱਚ ਜਿਹੜਾ ਤੂਤ ਤੋਂ ਬਣਾਉਣਾ ਸੀ।
ਹਾਂਜੀ
ਤਾਂ ਤੂਤ ਦੇ ਤੁਹਾਨੂੰ ਅਸੀਂ ਸਪੈਸ਼ਲੀ ਤੂਤ ਤੇ ਹੀ ਅੱਜ ਫੋਕਸ ਰੱਖਦੇ ਹਾਂ ਅਸੀਂ ਇਹ ਵੀਡੀਓ।
ਹਾਂਜੀ
ਸਭ ਤੋਂ ਪਹਿਲਾ ਮਾਡਲ ਜਿਹੜਾ ਹੈਗਾ ਸਾਡੇ ਕੋਲੇ ਤੂਤ ਦਾ ਹੈਗਾ, ਉਹ ਮੈਂ ਤੁਹਾਨੂੰ ਦਿਖਾ ਰਿਹਾ।
ਹਾਂਜੀ ਹਾਂਜੀ ਹਾਂਜੀ
ਇਹ ਕੁਰਸੀ ਹੈ, ਇਹ ਕੁਰਸੀ ਅਸੀਂ ਇੱਕ ਤਿਆਰ ਕੀਤੀ ਹੈ ਗੱਦੀ ਵਾਲੀ।
ਹਾਂਜੀ
ਇਹ ਸਾਡਾ ਰੈਸਟੋਰੈਂਟ ਇੱਥੇ ਹੁਣ ਚੱਲਣਾ ਹੈਗਾ ਥੋੜੇ ਦਿਨ ਤੱਕ।
ਹਾਂਜੀ,
ਇਹ ਰੈਸਟੋਰੈਂਟ ਦੀ ਕੁਰਸੀ ਹੈ ਸਾਡੀ। ਇਹ ਸੋਲਾਂ ਕੁਰਸੀਆਂ ਨੇ ਸਾਡੇ ਕੋਲੇ। ਇਹ ਪਿੱਛੇ ਬੈਕ ਤੇ ਲੱਗਿਆ ਹੋਇਆ, ਇਹਦੇ ਵਿੱਚ ਗੱਦੀ ਲੱਗਣੀ ਹੈ। ਇਹ ਗੱਦੀ ਵਾਲੀ ਕੁਰਸੀ ਹੈ।
ਠੀਕ ਹੈ ਜੀ।
ਤਾਂ ਇਹਦੀ ਉਮਰ ਸੌ ਸਾਲ ਨਹੀਂ ਕੁਛ ਹੁੰਦਾ ਇਹਨੂੰ।
ਹਾਂਜੀ, ਇਹਨੂੰ ਹੋਣਾ ਹੀ ਕੁਝ ਨਹੀਂ ਬਾਈ।
ਹਾਂ, ਕੁਛ ਨਹੀਂ ਹੋਣਾ, ਠੀਕ ਹੈ।
ਹਾਂ
ਉਸ ਤੋਂ ਬਾਅਦ ਅਗਲਾ ਨੈਕਸਟ ਜਿਹੜਾ ਹੈਗਾ ਸਾਡਾ ਗੇਟ ਹੈ। ਇਹ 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 ਗੇਟ ਬਣਾਇਆ ਅਸੀਂ ਅਸੀਂ ਇਹ ਇਹਦੇ ਵਿੱਚ ਇੱਥੇ ਪਲਾਸਟਿਕ ਦੀ ਸ਼ੀਟ ਪਾ ਕੇ, ਵਿੱਚ ਮਿੱਟੀ ਪਾ ਕੇ, ਇਹਦੇ ਵਿੱਚ ਕੁਝ ਫਲਾਵਰਿੰਗ ਪੌਟਸ ਅਸੀਂ ਫੁੱਲਾਂ ਵਾਲੇ ਪੌਦੇ ਲਾਵਾਂਗੇ।
ਹਾਂਜੀ, ਉਹਦੇ ਤੌਰ ਤੇ ਵਰਤ ਜੀ।
ਹਾਂ, ਉਹਦੇ ਤੌਰ ਤੇ ਗੇਟ ਬਣ ਗਿਆ ਸਾਡਾ।
ਇਹਦੇ ਉੱਪਰ ਕੋਈ ਵੇਲ ਵਗੈਰਾ ਚੜਾ ਦੇਣਗੇ?
ਇਹਦੇ ਉੱਪਰ ਇੱਥੇ ਬਾਂਸ ਲਾ ਕੇ ਨੇ ਇਹਨੂੰ ਤੁਹਾਡੇ ਛੱਤ ਜੀ ਪੈਣੀ ਹੈ। ਇੱਥੇ ਇੱਕ ਲੱਕੜ ਦਾ ਬੋਰਡ ਦੇ ਉੱਤੇ ਅਸੀਂ ਖੁਦਵਾਇਆ। ਇਹ ਹਰ ਚੀਜ਼ ਦਾ ਖਿਆਲ ਰੱਖਦੇ ਹਾਂ ਕਿ ਜੋ ਵੀ ਇੱਥੇ ਪਲੇਟਸ ਹੈਗੀਆਂ ਨੇ ਉਹਨਾਂ ਤੇ ਵੀ ਖਿਆਲ ਰੱਖਿਓ।
ਹਾਂਜੀ,
ਤੁਸੀਂ ਉਹ ਕਿਚਨ ਵਾਲੀ ਪਲੇਟ ਦੇਖੋਗੇ, ਉਹ ਵਾਲੀ ਹਰਸੋਈ, ਉਹ ਵੀ ਅਸੀਂ ਲੱਕੜ ਦੀ ਪਲੇਟ ਦੇ ਵਿੱਚ ਖੁਦਵਾਇਆ ਹੈ।
ਹਾਂ ਹਾਂ, ਰਸੋਈ। ਹਾਂਜੀ, ਸਹੀ ਹੈ।
ਹਾਂ, ਉਸੇ ਤਰ੍ਹਾਂ ਹੀ ਇੱਥੇ ਖੁਦਵਾਉਣਾ ਹੈ। ਹਾਂ, ਇਹ ਹਾਂ ਅੱਗੇ ਆ ਗਿਆ ਇਹ ਇਹ ਤੀਸਰਾ ਪ੍ਰੋਜੈਕਟ ਹੈ, ਲੈਂਪ ਹੈ।
ਹਾਂਜੀ, ਅੱਗੇ ਆ ਆ ਗਏ ਜੀ। ਹਾਂਜੀ
ਇਹਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਲੋਕਾਂ ਨੇ ਦੇਖੀ ਹੋਣੀ ਹੈ।
ਹਾਂਜੀ
ਇਹਦੀ ਬੜੀ ਖੂਬਸੂਰਤੀ ਹੈ। ਇਹਦੇ ਅੰਦਰ ਲਾਈਟ ਲੱਗੀ ਹੈ ਤੇ ਰਾਤ ਨੂੰ ਜਦੋਂ ਲਾਈਟ ਛੱਡਦੀ ਹੈ ਤਾਂ ਥੱਲੇ ਜ਼ਮੀਨ ਤੇ ਫੁੱਲ ਬਣਦਾ ਹੈ, ਇਹਦੇ ਵਿੱਚ ਦੀ ਰੋਸ਼ਨੀ ਟੱਪਦੀ ਹੈ।
ਹਾਂਜੀ, ਟੋਕਰੇ ਵਿੱਚ ਦੀ ਰੋਸ਼ਨੀ ਲੰਘਦੀ ਹੈ ਤੇ ਉਹਦਾ ਫੁੱਲ ਥੱਲੇ ਡਿਜ਼ਾਈਨ ਬਣ ਜਾਂਦਾ ਹਨਾ।
ਹਾਂ, ਉਹਦਾ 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 ਫੁੱਲ ਬਣ ਜਾਂਦਾ। ਹਾਂ ਹਾਂ, ਰੋਜ਼ ਦੀ ਰੋਸ਼ਨੀ ਟੱਪਦੀ ਹੈ।
ਹਾਂ, ਵਿੱਚ ਦੀ ਜਿਹੜੀ ਰੋਸ਼ਨੀ ਛਣਕੇ ਜਾਂਦੀ ਹੈ।
ਹਾਂ ਹਾਂ।
ਹਾਂ, ਆ ਗਿਆ ਜੀ।
ਉਸ ਤੋਂ ਅਗਲਾ ਪ੍ਰੋਜੈਕਟ ਹੈਗਾ ਸਾਡੇ ਕੋਲੇ ਇਹ ਜਿਹੜੇ ਹੈਗੇ ਹੈਂਗਿੰਗ ਪੌਟਸ ਬਣਾਏ ਨੇ।
ਹਾਂਜੀ,
ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ ਕਿ ਇਹ ਜਿਹੜੇ ਉਹ ਪਲਾਸਟਿਕ ਦੇ ਹੁੰਦੇ ਨੇ ਗਮਲੇ ਜਿਹੜੇ ਹੈ, ਉਹ ਪਲਾਸਟਿਕ ਸਾਡੇ এনवायरमेंਟ ਲਈ ਮਾੜਾ ਹੈ।
ਹਾਂ, ਹਾਂਜੀ
ਤਾਂ ਅਸੀਂ ਆਹ ਕੀ ਕੀਤਾ ਕਿ ਇਹਦੇ ਵਿੱਚ ਇੱਕ ਸ਼ੀਟ ਪਾਵਾਂਗੇ। ਉਹ ਸ਼ੀਟ ਜ਼ਰੂਰ ਸਾਨੂੰ ਪਲਾਸਟਿਕ ਦੀ ਪਾਉਣੀ ਪੈਣੀ ਹੈ, ਛੋਟੀ ਜੀ ਸ਼ੀਟ ਪਾ ਕੇ ਇਹਦੇ ਉੱਪਰ ਅਸੀਂ ਮਿੱਟੀ ਪਾ ਲਈ।
ਹਾਂਜੀ ਹਾਂਜੀ
ਮਿੱਟੀ ਪਾ ਕੇ ਇਹ ਗਮਲਾ ਦੋ ਸਾਲ ਨਹੀਂ ਇਹਨੂੰ ਕੁਛ ਹੁੰਦਾ ਹੈ, ਠੀਕ ਹੈ।
ਹਾਂਜੀ, ਬਿਲਕੁਲ।
ਰੰਗ ਵੀ ਕਰਦੀ ਹੈ ਤਾਂ ਅਸੀਂ ਰੰਗ ਤੋਂ ਥੋੜ੍ਹਾ ਜਿਹਾ ਅਵੋਇਡ ਕਰਦੇ ਹਾਂ, ਤਾਂ ਅਸੀਂ ਇਹਨੂੰ ਐਂ ਕੋਰਾ ਹੀ ਰੱਖਿਆ ਹੋਇਆ।
ਹਾਂਜੀ,
ਮੈਂ ਕਹਿੰਦਾ ਸਾਲ ਵੀ ਚੱਲ ਗਿਆ, ਠੀਕ ਹੈ।
ਇਹ ਤਾਂ ਬਾਈ ਡਿਜ਼ਾਈਨ ਤੁਸੀਂ ਉੱਥੋਂ ਲਿਆ, ਆਪਣੇ ਪੁਰਾਣੇ ਬੁੜੀਆਂ ਟੰਗ ਕੇ ਇਹਦੇ ਸਮਾਨ ਰੱਖ ਦਿੰਦੀਆਂ ਉਹਦੇ।
ਹਾਂ, ਸਮਾਨ ਰੱਖ ਲੈਂਦੇ ਅਸੀਂ, ਹੈ ਨਾ। ਹਾਂ
ਹਾਂ, ਵੀ ਕੋਈ ਬਿੱਲੀ ਬੁੱਲੀ ਤੋਂ ਤੇ ਹਰ ਚੀਜ਼ ਤੋਂ ਪਾਸੇ ਰਹਿੰਦਾ ਸੀ।
ਹਾਂ, ਤਾਂ ਇਹਦੇ ਵਿੱਚ ਇਹ ਜਿਹੜਾ ਸਾਡਾ ਲੈਂਪ ਲੱਗਣੇ ਨੇ, ਉਹ ਲੈਂਪ ਮੈਂ ਤੁਹਾਨੂੰ ਹਜੇ ਮਾਡਲ ਦਿਖਾ ਨਹੀਂ ਸਕਦਾ, ਉਹ ਬਣੇ ਪਏ ਨੇ।
ਹਾਂਜੀ ਹਾਂਜੀ,
ਜਿਹੜੇ ਇੱਥੇ ਟੇਬਲ ਲੱਗਣੇ ਨੇ, ਟੇਬਲਾਂ ਦੇ ਉੱਪਰ ਉਹ ਲੈਂਪ, ਹੈਂਗਿੰਗ ਲੈਂਪ, ਹਾਂ ਉਹ ਵੀ ਉਹ ਹਾਂ ਉਹ ਵੀ ਇਹਦੇ ਹੋਣਗੇ।
ਹੈਂਗਿੰਗ ਲੈਂਪ ਜਿਵੇਂ ਆਪਣੇ ਆਪਣੇ ਆਮ ਜਿਵੇਂ ਰੈਸਟੋਰੈਂਟ ਵਗੈਰਾ 'ਚ ਦੇਖਦੇ ਹਾਂ ਆਪਾਂ।
ਤਾਂ ਚੇਅਰ ਦੇ ਤੁਹਾਨੂੰ ਦੋ ਮਾਡਲ ਹੋਰ ਦਿਖਾਉਣਾ ਮੈਂ।
ਆ ਜਾਓ ਐਂ ਕਰਕੇ।
ਹਾਂ, ਇਹ ਸਾਡੀ ਡਾਈਨਿੰਗ ਟੇਬਲ ਦੇ ਇਹ ਇਹ ਟੇਬਲ ਨੈਕਸਟ ਜਿਹੜਾ ਸੀ ਮਾਡਲ ਸਾਡਾ ਇਹ ਚੇਅਰ ਦਾ ਹੈਗਾ।
ਹਾਂਜੀ
ਇਹ ਡਾਈਨਿੰਗ ਟੇਬਲ ਦੀ ਚੇਅਰ ਹੈ। ਇਹ ਸਾਡੇ ਕੋਲ ਸੋਲਾਂ ਚੇਅਰ ਨੇ।
ਹਾਂਜੀ,
ਇੱਥੇ ਡਾਈਨਿੰਗ ਟੇਬਲ ਹੁਣ ਲੱਗ ਜਾਣਾ ਤੇ ਉਹਦੀਆਂ ਚੇਅਰਸ ਨੇ।
ਸਹੀ ਹੈ।
ਡਰਮਾਂ ਦੇ ਇਹ ਤਾਂ ਦੇਖੇ ਹੋਣੇ ਤੁਸੀਂ।
ਹਾਂ, ਇਹ ਹੁਣ ਆਮ ਹੈਗਾ ਆ। ਜਿਵੇਂ ਉਹ ਚੇਅਰਸ ਆ ਗਈਆਂ ਸਾਰੀਆਂ ਆਪਣੀਆਂ ਨਾ ਜੀ।
ਹੂੰ ਹੂੰ ਆਹ ਚੇਅਰ ਦਾ ਇੱਕ ਮਾਡਲ ਹੋਰ ਤਿਆਰ ਕੀਤਾ ਸੀ, ਥੋੜਾ ਡਿਫਰੈਂਟ ਮਾਡਲ ਹੈ, ਇਹ ਬਾਹਾਂ ਵਾਲੀ ਹੈ।
ਆ ਆ ਪਈਆਂ। ਅੱਛਾ, ਇਹ ਬਾਜੂ ਵਾਲੀ ਹੈ ਵੀ ਇਹਦੇ ਥੋੜਾ ਈਜ਼ੀ ਚੇਅਰ ਹੈ ਇਹ, ਆਪਾਂ ਕਹਿ ਲਈਏ ਵੀ ਇਹਦੇ ਤੇ।
ਹਾਂ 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 ਇਹ ਥੋੜੀ ਤਿਆਰ ਹੋਣੀ ਹੈ ਹਜੇ, ਇਹ ਤਿਆਰ ਕਰ ਰਹੇ ਹਾਂ।
ਹਾਂ ਹਾਂ, ਇਹ ਤੇ ਤਾਂ ਬਾਈ ਜੇ ਪਤਲੀ ਕੋਈ ਹੋਵੇ ਤਾਂ ਉਹ ਲਪੇਟੀ ਵੀ ਜਾ ਸਕਦੀ ਹੈ, ਰੱਸੇ ਲਪੇਟਿਆ ਜਾਊ।
ਰੱਸਾ ਰੱਸਾ ਆ ਜਿਵੇਂ ਸਭ ਤੋਂ ਸਸਤਾ ਸਸਤਾ ਤੇ ਟਿਕਾਊ ਕੰਮ ਹੈ। ਤੇ ਇਹ ਅਸੀਂ ਧੁੱਪ 'ਚ ਰੱਖ ਕੇ ਦੇਖ ਲਿਆ ਰੱਸਾ, ਇਹ ਦੋ ਸਾਲ ਨਹੀਂ ਖਰਾਬ ਹੁੰਦਾ।
ਸਹੀ ਹੈ। ਹਾਂ, ਕੱਖ ਨਹੀਂ ਹੋਣਾ ਇਹਨੂੰ, ਕੀ ਹੋਣਾ।
ਹਾਂ।